Dilbag Sibia Show ਨਾਲ ਜੁੜੇ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬਲੇਮ ਗੇਮ ਬਹੁਤ ਚੱਲਦੀ ਹੈ ਕਿ ਅਸੀਂ ਦੋਸ਼ ਲਗਾਉਣੇ ਜਲਦੀ ਜਲਦੀ ਸ਼ੁਰੂ ਕਰ ਦਿੰਦੇ ਹਾਂ ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਦੋਂ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਤਾਂ ਸੋਸ਼ਲ ਮੀਡੀਆ ਦੇ ਉੱਪਰ ਇਹ ਪੋਸਟਾਂ ਪਾਈਆਂ ਜਾ ਰਹੀਆਂ ਕਿ ਜਿਹੜਾ ਕਿਸਾਨ ਹੈ ਉਹ ਜੇ ਪਾਣੀ ਮੁੱਕ ਰਿਹਾ ਧਰਤੀ ਹੇਠਲਾ ਤਾਂ ਉਹਦੇ ਲਈ ਪੂਰੀ ਤਰ੍ਹਾਂ ਨਾਲ ਕਿਸਾਨ ਜ਼ਿੰਮੇਵਾਰ ਹੈ। ਇੱਥੇ ਮੈਂ ਤੁਹਾਨੂੰ ਕੋਈ ਉਪਦੇਸ਼ ਦੇਣ ਨਹੀਂ ਬੈਠਾ, ਤੁਸੀਂ ਕਿਸਾਨਾਂ ਨੂੰ ਕਿਉਂ ਕਹਿ ਰਹੇ ਹੋ ਇਸ ਤਰ੍ਹਾਂ, ਕਿਉਂ ਉਹਨਾਂ ਨੂੰ ਭੰਡ ਰਹੇ ਹੋ, ਪਰ ਮੈਂ ਤੁਹਾਡੇ ਨਾਲ ਕੁਛ ਕੁ ਜਾਣਕਾਰੀਆਂ ਸਾਂਝੀਆਂ ਕਰਨੀਆਂ ਕਿ ਭਾਈ ਜੇ ਪਾਣੀ ਧਰਤੀ ਹੇਠਲਾ ਖਤਮ ਹੋ ਰਿਹਾ ਜਾਂ ਨੀਚੇ ਜਾ ਰਿਹਾ, ਉਹਦਾ ਪੱਧਰ ਆ ਜਿਹੜਾ ਥੱਲੇ ਨੂੰ ਜਾ ਰਿਹਾ, ਤਾਂ ਉਹਦੇ ਪਿੱਛੇ ਇਕੱਲਾ ਕਿਸਾਨ ਨਹੀਂ, ਹੋਰ ਚੀਜ਼ਾਂ ਵੀ ਜ਼ਿੰਮੇਵਾਰ ਨੇ। ਸੋ ਆਪਾਂ ਨੂੰ ਇੱਕ ਦੂਜੇ ਤੇ ਬਲੇਮ ਲਾਉਣ ਦੀ ਬਜਾਏ ਆਪਾਂ ਜੇ ਇਸ ਵਰਤਾਰੇ ਸੰਬੰਧੀ ਇਕੱਠੇ ਹੋ ਕੇ ਸਾਰੇ ਜਣੇ ਕੰਮ ਕਰੀਏ ਤਾਂ ਮੇਰੇ ਖਿਆਲ ਫਿਰ ਸਾਡੇ ਕੋਲੇ ਬਿਹਤਰ ਨਤੀਜੇ ਆ ਸਕਦੇ ਆ, ਬਜਾਏ ਇਸ ਦੇ ਕਿ ਆਪਾਂ ਸਿਰਫ ਤੇ ਸਿਰਫ ਇੱਕ ਦੂਜੇ ਨੂੰ ਭੰਡੀ ਜਾਈਏ। ਸੋ ਇੱਥੇ ਜਿਹੜੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ ਉਹ ਇਹ ਨੇ ਕਿ ਜਿਹੜੀ ਪਾਣੀ ਦੀ ਵਰਤੋਂ ਆ ਹੋਰ ਕਿੱਥੇ ਕਿਹੜੇ-ਕਿਹੜੇ ਕਾਰਜਾਂ ਲਈ ਕਿੰਨੀ ਹੁੰਦੀ ਹੈ। ਤਾਂ ਜਦੋਂ ਮੈਂ ਇਸ ਚੀਜ਼ ਦੀ ਜਾਣਕਾਰੀ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਾਣਕਾਰੀ ਬਹੁਤ ਵੱਡੇ ਪੱਧਰ ਤੇ ਨਿਕਲ ਕੇ ਸਾਹਮਣੇ ਆਈ, ਪਰ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਹੋਈ ਸਾਂਝੀ ਕਰਨੀ ਹੈ ਕਿ ਜਿਹੜਾ ਪਾਣੀ ਦੀ ਵਰਤੋਂ ਆ ਉਹ ਹੋਰ ਕਿੱਥੇ ਕਿਵੇਂ ਕਿਵੇਂ ਉਹਦੀ ਖਪਤ ਹੋ ਰਹੀ ਹੈ। ਇੱਥੇ ਇਹ ਮੈਂ ਦੱਸ ਦਿਆਂ ਕਿ 1 ਕਿਲੋ ਜੇ ਚੌਲ ਪੈਦਾ ਕਰਨੇ ਹੋਣ ਤਾਂ ਕਈ ਜਗ੍ਹਾ ਤੇ ਇਹ ਲਿਖਿਆ ਹੋਇਆ ਕਿ 2500 ਤੋਂ 3000 ਲੀਟਰ ਪਾਣੀ ਚਾਹੀਦਾ ਤੇ ਕਈ ਜਗ੍ਹਾ ਲਿਖਿਆ ਹੋਇਆ ਕਿ 3000 ਤੋਂ 4000 ਲੀਟਰ ਪਾਣੀ ਦੀ ਵਰਤੋਂ ਦੀ ਲੋੜ ਹੈ ਜੇ 1 ਕਿਲੋ ਚੌਲ ਪੈਦਾ ਕਰਨੇ ਆ। ਹੁਣ ਦੋਸਤੋ, ਇਹ ਤਾਂ ਸੀਗੀ ਚੌਲਾਂ ਦੀ ਗੱਲ, ਝੋਨੇ ਦੀ ਗੱਲ। ਹੁਣ ਆਪਣੇ ਕੋਲੇ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਪਾਣੀ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ। ਤਾਂ ਜਿਹੜੀ ਅਗਲੀ ਗੱਲ ਹੈਗੀ ਹੈ ਤਾਂ ਉਹ ਹੈਗੀ ਹੈ ਕਿ ਜੇ ਇੱਕ ਬੀਅਰ ਪੈਦਾ ਕਰਨੀ ਹੋਵੇ ਤਾਂ ਇੱਕ ਬੀਅਰ ਨੂੰ ਪੈਦਾ ਕਰਨ ਵਾਸਤੇ 155 ਲੀਟਰ ਹੈ ਜਿਹੜਾ ਪਾਣੀ ਲੱਗ ਜਾਂਦਾ। ਉਸ ਤੋਂ ਅੱਗੇ ਜੇ ਇੱਕ ਕਾਰ ਦਾ ਜਿਹੜਾ ਨਿਰਮਾਤਾ ਕੰਪਨੀ ਹੈ ਨਾ, ਕਾਰਾਂ ਬਣਾਉਣ ਵਾਲੀਆਂ ਜਿਹੜੀਆਂ ਕੰਪਨੀਆਂ, ਤਾਂ ਇੱਕ ਕਾਰ ਬਣਾਉਣ ਵਾਸਤੇ 1,48,000 ਲੀਟਰ ਪਾਣੀ ਹੈ, ਪਾਣੀ ਦੀ ਖਪਤ ਜਿਹੜੀ ਹੁੰਦੀ ਹੈ ਕਾਰ ਨੂੰ ਬਣਾਉਣ ਵਾਸਤੇ। ਤੇ ਜਿਹੜਾ ਕਾਰ ਦਾ ਇੱਕ ਪਾਰਟ ਹੈ ਟਾਇਰ, ਜੇ ਟਾਇਰ ਬਣਾਉਣਾ ਹੋਵੇ ਇੱਕ ਸਿੰਗਲ ਟਾਇਰ, ਤਾਂ ਉਹਦੇ ਲਈ 2000 ਲੀਟਰ ਪਾਣੀ ਦੀ ਜਿਹੜੀ ਸਾਨੂੰ ਲੋੜ ਪੈਂਦੀ ਹੈ। ਇਸ ਤੋਂ ਇਲਾਵਾ ਜੇ 1 ਟਨ ਸੀਮੈਂਟ ਪੈਦਾ ਕਰਨਾ ਹੋਵੇ ਤਾਂ 1 ਟਨ ਸੀਮੈਂਟ ਵਾਸਤੇ 5100 ਲੀਟਰ ਪਾਣੀ ਹੈ ਜਿਹੜਾ ਲੱਗ ਜਾਂਦਾ। ਤੇ ਜੇ 1 ਟਨ ਸਟੀਲ ਪੈਦਾ ਕਰਨਾ ਹੋਵੇ ਤਾਂ 1 ਟਨ ਸਟੀਲ ਦੇ ਲਈ 2,35,000 ਲੀਟਰ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ, ਫਿਰ ਜਾ ਕੇ 1 ਟਨ ਜਿਹੜਾ ਸਟੀਲ ਆ ਉਹ ਪੈਦਾ ਹੁੰਦਾ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਜਿਹੜੇ ਪਾਵਰ ਪਲਾਂਟ ਲੱਗੇ ਹੋਏ ਨੇ ਵੱਡੇ, ਉਹਨਾਂ ਨੂੰ ਕੂਲ ਡਾਊਨ ਕਰਨ ਵਾਸਤੇ ਬਹੁਤ ਵੱਡੇ ਪੱਧਰ ਦੇ ਉੱਤੇ ਪਾਣੀ ਦੀ ਵਰਤੋਂ ਕੀਤੀ ਜਾਂਦੀ ਆ ਤੇ ਉਹਦੇ ਉੱਤੇ ਕਿੰਨਾ ਪਾਣੀ ਲੱਗਦਾ ਉਹਦੇ ਅੰਕੜੇ ਕੁਝ ਜ਼ਿਆਦਾ ਵੱਡੇ ਹੋਣ ਕਰਕੇ ਮੈਂ ਤੁਹਾਡੇ ਨਾਲ ਸਾਂਝੇ ਨਹੀਂ ਕਰ ਰਿਹਾ।
ਕਿਉਂਕਿ ਉਹਦੇ ਵਿੱਚ ਵੀ ਕੁਝ ਵੱਖਰੀਆਂ ਵੱਖਰੀਆਂ ਰਾਵਾਂ ਨੇ, ਰਾਇਆਂ ਨੇ ਮਾਹਰਾਂ ਦੀਆਂ। ਤਾਂ ਇਸ ਤੋਂ ਇਲਾਵਾ ਜੇ 1 kg, ਕਿਉਂਕਿ ਵਿਦੇਸ਼ਾਂ ਦੇ ਵਿੱਚ ਬੀਫ ਦੀ ਵਰਤੋਂ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ, ਤਾਂ ਜੇ 1 ਕਿਲੋ ਬੀਫ ਪੈਦਾ ਕਰਨਾ ਹੋਵੇ ਤਾਂ 1 ਕਿਲੋ ਬੀਫ ਪੈਦਾ ਕਰਨ ਵਾਸਤੇ 15,000 ਲੀਟਰ ਪਾਣੀ ਹੈ ਜਿਹੜਾ ਲੱਗ ਜਾਂਦਾ ਹੈ। 1 ਕਿਲੋ ਚੌਲਾਂ ਵਾਸਤੇ ਤਾਂ 3 ਤੋਂ 4000 ਲੀਟਰ ਹੈ, ਕਿਤੇ 2500 ਲੀਟਰ ਲਿਖਿਆ ਹੈ, ਪਰ 1 ਕਿਲੋ ਬੀਫ ਵਾਸਤੇ 15,000 ਲੀਟਰ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਦੋਸਤੋ, ਬੱਚਿਆਂ ਨੂੰ ਬਹੁਤ ਪਸੰਦ ਹੈ ਚਾਕਲੇਟ, ਤੇ ਜੇ 1 ਕਿਲੋ ਚਾਕਲੇਟ ਪੈਦਾ ਕਰਨੀ ਹੋਵੇ ਤਾਂ 1 ਕਿਲੋ ਚਾਕਲੇਟ ਵਾਸਤੇ 17,196 ਲੀਟਰ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ, ਫਿਰ ਕਿਤੇ ਜਾ ਕੇ 1 ਕਿਲੋ ਚਾਕਲੇਟ ਜਿਹੜੀ ਉਹ ਸਟੋਰਾਂ ਦੇ ਵਿੱਚ ਪਹੁੰਚਦੀ ਹੈ। ਮੈਂ ਕੱਪੜਿਆਂ ਦੀ ਗੱਲ ਕਰਾਂ ਤਾਂ ਜਿਹੜੀ ਜੀਨ ਸਾਡੇ ਪਾਈ ਹੁੰਦੀ ਹੈ, ਤਾਂ ਇੱਕ ਜੀਨ ਬਣਾਉਣ ਵਾਸਤੇ 7600 ਲੀਟਰ ਪਾਣੀ ਹੈ ਜਿਹੜਾ ਉਹ ਲੱਗ ਜਾਂਦਾ ਹੈ, ਤੇ ਇੱਕ ਸ਼ਰਟ ਬਣਾਉਣ ਵਾਸਤੇ 2700 ਲੀਟਰ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇਹ ਉਹ ਵੱਖ-ਵੱਖ ਅੰਕੜੇ ਨੇ ਜਿੱਥੋਂ ਪਤਾ ਲੱਗਦਾ ਹੈ ਕਿ ਪਾਣੀ ਦੀ ਵਰਤੋਂ ਇਕੱਲੀ ਕਿਸਾਨਾਂ ਵੱਲੋਂ ਨਹੀਂ ਕੀਤੀ ਜਾ ਰਹੀ, ਹੋਰ ਬਹੁਤ ਸਾਰੇ ਇਹੋ ਜਿਹੀਆਂ ਇੰਡਸਟਰੀਜ਼ ਨੇ ਜਿਹੜੀਆਂ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਪਈਆਂ ਹੋਈਆਂ ਨੇ, ਤੇ ਕਾਰ ਤਾਂ ਕਈਆਂ ਦੇ ਇੱਕ ਘਰੇ ਤਿੰਨ ਤਿੰਨ ਖੜੀਆਂ ਹੋਈਆਂ ਨੇ, ਚਾਰ ਚਾਰ ਖੜੀਆਂ ਹੋਈਆਂ ਨੇ, ਤਾਂ ਕੱਪੜੇ ਸਾਡੇ ਅਸੀਂ ਕਿੰਨੇ ਪਹਿਨਦੇ ਹਾਂ, ਚਾਕਲੇਟ ਵੱਡੇ ਪੱਧਰ ਤੇ ਚਾਕਲੇਟ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਰਕੇ ਆਪਾਂ ਇੱਕ ਦੂਜੇ ਨੂੰ ਬਲੇਮ ਨਹੀਂ ਕਰਨਾ ਕਿ ਜੀ ਫਲਾਨੇ ਬੰਦੇ ਕਰਕੇ ਹੀ ਇਹ ਕੰਮ ਹੋ ਰਿਹਾ ਹੈਗਾ। ਹਾਂ, ਇਹਦੇ ਲਈ ਮਿਲ ਕੇ ਸਾਰਥਕ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਆ। ਹੁਣ ਜਿਵੇਂ ਮੈਂ ਨੋਟ ਕਰ ਰਿਹਾ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਦਰਖਤ ਲਗਾਉਣ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਤੇ ਵੱਖ-ਵੱਖ ਸੰਸਥਾਵਾਂ ਨੇ, NGOs ਨੇ ਇਹਦੇ ਉੱਤੇ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਸੋ ਬਲੇਮ ਗੇਮ ਨਾਲੋਂ ਜੇ ਅਸੀਂ ਮਿਲ ਕੇ ਇਸ ਵਰਤਾਰੇ ਸੰਬੰਧੀ ਕੰਮ ਕਰੀਏ ਤਾਂ ਮੇਰੇ ਖਿਆਲ ਅਸੀਂ ਹਾਂ ਪੱਖੀ ਨਤੀਜੇ ਪ੍ਰਾਪਤ ਕਰਾਂਗੇ, ਨਹੀਂ ਤਾਂ ਇੱਕ ਦੂਜੇ ਨੂੰ ਭੰਡਣ ਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਆਪਾਂ ਸਾਰਥਕ ਕਿਸੇ ਹੱਲ ਤੇ ਪਹੁੰਚ ਸਕਾਂਗੇ। Dilbag Sibia Show ਨਾਲ ਜੁੜਨ ਲਈ ਸਾਰੇ ਹੀ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ।